ਮਾਘਰ ਬੰਦ ਲਾ ਲਿਆ ਅੱਜ ਪ੍ਰਧਾਨ ਜੀ ਦੀ ਮੱਕੀ ਨਹੀਂ ਬੋਲੀ ਹੋਈ ਹੈ ਜੀ ਬਹੁਤ ਪੱਗ ਵਾਲਾ ਦੇਣਾ ਮੈਂ ਕਹੂੰਗਾ ਕਿ ਜਦੋਂ ਫਸਲ ਆਉਂਦੀ ਆ ਤੇ ਤੁਹਾਨੂੰ ਲੱਗਦਾ ਵੀ ਮੰਡੀ ਦੇ ਵਿੱਚ ਵਿਹਾਰ ਦਾ ਮਾਹੌਲ ਹੁੰਦਾ ਸੋ ਅੱਜ ਸਨਮਤੀ ਟ੍ਰੇਡਰ ਤੋਂ ਸਾਡੇ ਬਨੀਤ ਕੁਮਾਰ ਜੀ ਦੀ ਦੁਕਾਨ ਤੋਂ ਅੱਜ ਬੋਲੀ ਸ਼ੁਰੂ ਕਰਾਈ ਆ ਤੇ ਸ਼ਮਸ਼ਪੁਰ ਦੇ ਕਿਸਾਨ ਦਾ ਹਰਮਨ ਨੂੰ ਹਰਮਨ ਨੂੰ ਸਭ ਤੋਂ ਪਹਿਲੀ ਢੇਰੀ ਮੱਛੀਵਾੜਾ ਸਾਹਿਬ ਮੰਡੀ ਵਿੱਚ ਉਹਨਾਂ ਦੀ ਵਿਕੀ ਆ ਤੇ ਮਾਨਯੋਗ ਫੈਕਟਰੀ ਸਾਹਿਬ ਸਾਡਾ ਸਾਰਾ ਆਰਤੀ ਭਾਈਚਾਰਾ ਤੇ ਸਟਾਫ ਦੀ ਹਾਜ਼ਰੀ ਅੱਜ ਖੁੱਲੀ ਬੋਲੀ ਰਾਹੀਂ 2500 ਰੁਪਿਆ ਮੇਰੇ ਹਿਸਾਬ ਨਾਲ ਪੰਜਾਬ ਦੇ ਵਿੱਚ ਸਭ ਤੋਂ ਵੱਧ ਰੇਟ ਮੱਛੀਵਾੜਾ ਮੰਡੀ ਚ ਲੱਗਿਆ ਕਿਉਂ ਐਮਐਸਪੀ ਦਾ ਰੇਟ ਵੀ 2400 ਰੁਪਿਆ ਤੋਂ ਮਲਾਉਤਰਾ ਚਿਰਾਗ ਟਰੇਡਿੰਗ ਕੰਪਨੀ ਮਲਾਉਤਰਾ ਜੀ ਨੇ ਇਹ ਖੁੱਲੀ ਬੋਲੀ ਤੇ ਮੱਕੀ ਖਰੀਦੀ ਆ ਸੋ ਸਾਰਿਆਂ ਨੂੰ ਬੇਨਤੀ ਆ ਕਿ ਬਾਹਰ ਫਸਲ ਨਾ ਲੈ ਕੇ ਜਾਓ ਮੱਛੀਵਾੜਾ ਮੰਡੀ ਉਡੀ ਆਪਣੀ ਮੰਡੀ ਆ ਸੁੱਕੀ ਮੱਕੀ ਲੈ ਗਿਆ ਜਿਵੇਂ ਕਿ ਹੁਣ ਤੁਸੀਂ ਦੇਖਿਆ ਗਿੱਲੀ ਮੱਕੀ ਦੀ ਅਸੀਂ ਬੋਲੀ ਕਰਾਈ ਆ ਤੇ 1800 ਰੁਪਿਆ ਭਾਅ ਲੱਗਿਆ ਕਿਸੇ ਵਪਾਰੀ ਨੇ ਹੰਮੀ ਨਹੀਂ ਪਰੀ ਸੋ ਇਹੀ ਮੱਕੀ ਕੱਲ ਨੂੰ ਜਦੋਂ ਸੁੱਕ ਸੁੱਕ ਜਾਣੀ ਆ ਤੇ ਇਹਦਾ ਫਸਲ ਦਾ ਰੇਟ 24-2500 ਰੁਪਿਆ ਜਾਣਾ ਵਧੂ ਦਾ ਕਾਰਨ ਕੀ ਇੱਥੇ ਖਰੀਦਦਾਰ ਵਧਨੇ ਮੱਕੀ ਤੇ ਖਰੀਦਦਾਰ ਵਧਨੇ ਜੀ ਔਰ ਮੈਂ ਇਹ ਕਹੂੰਗਾ ਕਿ ਇੱਥੇ ਅਸਲ ਦੇ ਵਿੱਚ ਫਸਲ ਦਾ ਮੁੱਲ ਮਾਛੀਵਾੜਾ ਮੰਡੀ ਜਿਸ ਕਰਕੇ ਮਿਲਦਾ ਕਿ ਸਾਫ ਸੁਥਰੀ ਮੰਡੀ ਆ ਖਰੀਦਦਾਰ ਸਾਰੀਆਂ ਪੰਜਾਬ ਦੀਆਂ ਚੰਗੀਆਂ ਫਰਮਾਂ ਸਾਡੇ ਮਾਛੀਵਾੜ ਤੋਂ ਪਰਚੇਜ਼ ਕਰ ਜਾ ਕੇ ਬਾਹਰ ਖਰੀਦੇ ਨੇ ਜੇ ਬਾਹਰ ਮੰਡੀ ਦੀ ਵੀ ਜਾਓਗੇ ਤਾਂ ਸਾਡੇ ਪਰਚੇਜ਼ਰ ਮਿਲਣੇ ਆ ਸੋ ਇਸ ਕਰਕੇ 2500 ਰੁਪਿਆ ਮੇਰਾ ਖਿਆਲ ਪੰਜਾਬ ਦੇ ਵਿੱਚ ਹੁਣ ਤੱਕ ਮੱਕੀ ਦਾ ਭਾਅ ਨਹੀਂ ਲੱਗਿਆ ਤੋਂ ਸੋ ਸਾਰਿਆਂ ਨੂੰ ਬੇਨਤੀ ਆ ਕਿ ਸਕਾਕੇ ਫਸਲ ਲੈ ਕੇ ਆਓ ਤੇ ਪੂਰਾ ਮੁੱਲ ਮਿਲੂਗਾ ਜੀ ਮੇਰਾ ਨਾਮ ਹਰਮਨ ਜੋਸੇਂਗਾ ਜੀ ਪਿੰਡ ਗੋਟਲਾ ਸਮਝਪੁਰ ਤਹਿਸੀਲ ਸਮਰਾਲਾ ਅੱਜ ਮੈਂ ਮੱਕੀ ਦੀ ਫਸਲ ਲੈ ਕੇ ਆਇਆ ਸੀਗਾ ਮਾਛੀਵਾੜਾ ਸਾਹਿਬ ਮੰਡੀ ਦੇ ਵਿੱਚ ਤੇ ਮੇਰਾ ਰੇਟ ਬਹੁਤ ਵਧੀਆ ਲੱਗਿਆ ਜੀ ਪਹਿਲੀ ਫਸਲ ਆਈ ਆ ਮੰਡੀ ਦੀ ਇਹ 2501 ਰੁਪਏ ਰੇਟ ਲੱਗੇ ਆ ਜੀ ਤੇ ਪਾਇਨੀਅਰ ਦਾ 1899 ਬੀ ਸੀਗਾ ਜੀ ਕਿਹੜੀ ਫਸਲ ਦੇ ਲਾਹੇਵੰਦ ਫਸਲ ਬਹੁਤ ਵਧੀਆ ਜੀ ਲਾਹੇਵੰਦ ਇਹ ਜਿਹੜਾ ਬੀਜੀ ਸੀ ਇਹ ਕਣਕ ਦੀ ਜਗਾ ਸੀਗੀ ਜੀ ਪੰਦ ਗੋਭੀ ਵਾਲੇ ਖੇਤ ਸੀ ਉਸ ਤੋਂ ਬਾਅਦ ਬੀਜੀ ਸੀ ਕੀ ਅਪਰੋਕਸਿਮੇਟਲੀ ਕੀ ਝਾੜ ਨਿਕਲਦੀ ਉਮੀਦ ਆ ਜੀ ਝਾੜ ਉਹੀ ਤਕਰੀਬਨ ਅਪਰੋਕਸ ਹੋਊਗਾ ਜੀ 38 40 ਦੇ 38 ਤੋਂ 40 ਕੁਇੰਟਲ ਦੇ ਅਪਰੋਕਸ ਹੋਊਗਾ ਜੀ ਪੂਰੇ 120 ਦਿਨ ਦੇ ਵਿੱਚ ਪੱਕਦੀ ਆ ਹਾਂ ਜੀ ਕਿੰਨਾ ਖਰਚਾ ਆ ਗਿਆ ਜੀ ਪਰ ਇਕੜ ਦੇ ਤੇ ਦਾਜਾ ਖਰਚਾ ਉਦਾਂ ਤੁਸੀਂ ਲਾ ਲਓ ਜੀ ਮਿਨੀਮਮ ਹੋਇਆ ਗਿਆ ਹੋਣਾ ਜੀ 15 ਤੋਂ 16000 ਰੁਪਏ ਪਰ ਏਕੜ ਜੀ ਹਾਂਜੀ ਕੀ ਕਫਸ ਲਾਹੇਵੰਦ ਰਹੀ ਜੀ ਹਾਂਜੀ ਹਾਂਜੀ ਬਹੁਤ ਲਾਹੇਵੰਦ ਆ ਜੀ ਵਧੀਆ ਮੱਕੀ ਜੀ